ਇੱਕ ਮੈਨੂੰ ਡੀਸੀ ਸਾਹਿਬ ਨੇ ਹੁਣੇ ਹੋਰ ਇਨਫੋਰਮੇਸ਼ਨ ਦਿੱਤੀ, ਜਿਹੜੀ ਅੱਜ ਮੀਟਿੰਗ 'ਚ ਡਿਸਕਸ ਹੋਇਆ, ਕਿ ਜਿਹੜੇ Beggars ਹੈਗੇ ਆ, ਬੱਚੇ ਆ, ਬੈਗਿੰਗ ਕਰਦੇ ਆ, ਉਹਨਾਂ ਦੇ ਡੀਐਨਏ ਟੈਸਟਿੰਗ ਚਾਲੂ ਕਰ ਰਹੇ ਆ ਕਿ ਵਾਕਈ ਉਹ ਆਪਣੇ ਪੇਰੈਂਟਸ ਕੋਲ ਰਹਿ ਰਹੇ ਆ ਜਾਂ ਨਹੀਂ ਰਹਿ ਰਹੇ ਆ, ਕੋਈ ਜ਼ਬਰਦਸਤੀ ਰਹਿ ਰਹੇ ਆ। ਫਿਰ ਉਹਨਾਂ ਦੀ ਰੀਹੈਬਿਲਿਟੇਸ਼ਨ ਦੇ ਮਤਲਬ ਕਿ ਸਟੈਪਸ ਲਵਾਂਗੇ, ਜੋ ਵੀ ਕਰਾਂਗੇ। ਇਹ ਮਤਲਬ ਪੂਰੇ ਲੁਧਿਆਣੇ ਸ਼ਹਿਰ 'ਚ ਮੁਹਿੰਮ ਚੱਲ ਚੱਲੇਗੀ ਔਰ ਇਹ ਜੋ ਹੋ ਸਕੇਗਾ ਇਹਨੂੰ ਜਲਦੀ ਤੋਂ ਜਲਦੀ ਇਹਦਾ ਕੋਈ ਇਲਾਜ ਲੱਭਾਂਗੇ। ਇੱਕ ਜਿਹੜੇ ਚਾਰ ਪੁਲ ਬਣ ਰਹੇ ਆ, ਉਹ ਮੈਂ ਦੱਸ ਚੁੱਕਾ ਨਾ?
ਜੀ।
ਚਾਰ ਪੁੱਲਾਂ ਦੇ ਦੱਸਤਾ ਨਹਿਰ ਦੇ। ਇਹ ਕੀ ਹੈਗਾ ਸੀ? ਇੱਕ ਐਜੂਕੇਸ਼ਨ ਤੇ ਵੀ ਡਿਸਕਸ ਹੋਇਆ। ਪਿੱਛੇ ਬੈਂਸ ਸਾਹਿਬ ਆਏ ਸੀ ਤੇ ਉਦੋਂ ਚਾਰ ਪੰਜ ਸਕੂਲਾਂ 'ਚ ਪੈਸੇ ਦੇ ਕੇ ਗਏ ਸੀ। ਹੈਬੋਵਾਲ ਦਾ ਸਕੂਲ ਸੀ, ਜਵਾਹਰ ਕੈਂਪ ਸੀ, ਜਵੱਦੀ ਦੇ ਸਕੂਲ ਸੀਗੇ। ਉਹ ਮੈਂ ਮਿਨਿਸਟਰ ਸਾਹਿਬ ਨਾਲ ਹੁਣੇ ਗੱਲ ਕੀਤੀ ਹੈ ਤੇ ਉਹਨਾਂ ਨੇ ਅਸ਼ੋਰ ਕੀਤਾ ਕਿ ਉਹ ਸਾਰੇ ਪੈਸੇ ਅਗਸਤ 'ਚ ਆ ਜਾਣਗੇ ਔਰ ਕੰਮ ਚਾਲੂ ਹੋ ਜਾਏਗਾ। ਇਹ ਅੱਜ ਸਾਰੀਆਂ ਚੀਜ਼ਾਂ ਡਿਸਕਸ ਹੋਈਆਂ। ਜੇ ਤੁਹਾਡੇ ਕਿਸੇ ਦੇ ਕੋਈ ਸਵਾਲ ਹੈ, ਤੁਸੀਂ ਦੱਸੋ।
ਸਰ, ਐਨਜੀਟੀ ਵੱਲੋਂ ਡਾਇਰੈਕਸ਼ਨ ਸੀਗੀਆਂ ਡਾਈਂਗ ਇੰਡਸਟਰੀਜ਼ ਨੂੰ ਕਿ ਆਪਣੇ ਜਿਹੜੇ ਸੀਈਟੀਪੀਜ਼ ਨੇ ਉਹ ਕਲੋਜ਼ ਕਰੋ, because continuously ਜਿਹੜਾ ਹੈਗਾ ਉਹਨਾਂ ਡੰਪ ਬੁੱਢੇ ਨਾਲੇ ਦੇ ਵਿੱਚ ਜਾ ਰਿਹਾ ਹੈਗਾ, ਤੇ ਇੱਕ ਪਾਸੇ ਡਾਈਂਗ ਇੰਡਸਟਰੀ ਦਾ ਵੀ ਕੰਸਰਨ ਹੈ ਤੇ ਦੂਜੇ ਪਾਸੇ ਐਨਵਾਇਰਮੈਂਟ ਦਾ ਵੀ ਕੰਸਰਨ ਹੈ। ਉਹਦੇ ਰਿਗਾਰਡਿੰਗ ਕੀ?
ਇਸ ਤਰ੍ਹਾਂ ਹੈ, ਇੱਕ ਸਰਕਾਰ ਨੇ ਕਮੇਟੀ ਬਣਾਈ ਹੈ ਐਨਜੀਟੀ ਦੀ। ਉਹਦੇ ਵਿੱਚ ਉਹਨਾਂ ਨੇ ਮੈਨੂੰ ਚੇਅਰਮੈਨ ਬਣਾਇਆ ਤੇ ਸਾਰੇ ਡਿਪਾਰਟਮੈਂਟ ਦੇ ਸੀਨੀਅਰ ਆਫੀਸਰ ਮੈਂਬਰ ਹੈਗੇ।
ਬਾਰਾਂ ਮੈਂਬਰ ਹੀ ਹੈ ਸਰ।
ਬਾਰਾਂ ਮੈਂਬਰ ਹੈਗੇ ਟੋਟਲ, ਡੀਸੀ ਸਾਹਿਬ ਵੀ ਹੈ, ਕਮਿਸ਼ਨਰ ਸਾਹਿਬ ਵੀ ਹੈ। ਉਹ ਜਿਹੜੀ ਕਮੇਟੀ ਦੀ ਇੱਕ ਮੀਟਿੰਗ ਹੋ ਚੁੱਕੀ ਹੈ, ਬੜੀ ਫਰੂਟਫੁਲ ਰਹੀ। ਹਰ ਚੀਜ਼ ਦਾ ਟਾਈਮਲਾਈਨ ਸੈੱਟ ਹੋ ਗਿਆ। ਜਿਹੜਾ ਤਾਂ ਡੈਰੀਆਂ ਦਾ ਇਸ਼ੂ ਹੈ, ਉਹਦੇ ਵਿੱਚ ਉਹ ਕਮਿਸ਼ਨਰ ਸਾਹਿਬ ਨੇ ਪ੍ਰੋਮਿਸ ਕਰਤਾ ਕਿ ਅਗਸਤ ਐਂਡ ਤੋਂ ਬਾਅਦ, ਮੇਬੀ ਹਫਤਾ ਦਸ ਦਿਨ ਹੋਰ ਲੱਗ ਜਾਣ, ਕੋਈ ਵੀ ਡੇਅਰੀ ਦਾ ਵੇਸਟ ਬੁੱਢਾ ਦਰਿਆ 'ਚ ਨਹੀਂ ਜਾਏਗਾ। ਇੱਕ ਆਪਾਂ ਹੁਣ ਇਹਨੂੰ ਬੁੱਢਾ ਨਾਲਾ ਕਹਿਣਾ ਬ- ਬੰਦ ਕਰੀਏ, let us call it ਬੁੱਢਾ ਦਰਿਆ, ਕਿਉਂਕਿ ਠੀਕ ਹੈ, ਥੋੜ੍ਹੀ ਪਾਣੀ ਦੀ ਪ੍ਰੋਬਲਮ ਹੈ, ਇਹਨੂੰ ਠੀਕ ਕਰਾਂਗੇ। ਔਰ ਦੂਜੀ ਗੱਲ ਇਹ ਹੈ ਕਿ ਕਾਓ ਡੱਗ ਦਾ ਵੀ ਅਰੇਂਜਮੈਂਟ ਹੋ ਗਿਆ। ਜਿਹੜਾ ਉਹਨਾਂ ਦਾ ਲਿਕੁਇਡ ਵੇਸਟ ਹੁੰਦਾ, ਉਹਦੇ ਵੀ ਸੀ ਟੀ ਪੀ ਪਲਾਂਟ ਦੋਨੋਂ ਚੱਲ ਰਹੇ। ਕਿਉਂ ਜੀ?
E T P sir.
E T P plant, ਹਾਂ, ਜਿਹੜੇ ਗੋਬਰ?
ਜੀ ਸਰ।
ਨਹੀਂ, ਗੋਬਰ ਦੇ ਨਹੀਂ ਹੈਗੇ। ਜਿਹੜਾ ਲਿਕੁਇਡ ਡਿਸਚਾਰਜ ਹੁੰਦਾ, ਯੂਰੀਨਲ ਹੁੰਦਾ ਜਾਂ ਕੁਝ ਹੁੰਦਾ, ਯੂਰਿਨ ਹੁੰਦਾ ਕਾਊਜ਼ ਦਾ, ਉਹਦੇ ਲਈ ਉਹ ਜਿਹੜੇ ਪਲਾਂਟ ਹੈ ਉਹ ਚਾਲੂ ਹੋ ਰਹੇ ਆ। ਤੇ ਜਿਹੜੇ ਕਾਊ ਡੱਗ ਲਈ ਹੈ, ਕਿਤੋਂ ਲਿਫਟਿੰਗ ਕਰਾ ਰਹੇ ਆ, ਕਿਤੇ ਡੈਰੀਆਂ ਵਾਲੇ ਆਪ ਲਿਫਟਿੰਗ ਕਰਾ ਰਹੇ, ਅਸੀਂ ਕੰਟਰੈਕਟ ਦਿੱਤਾ ਹੋਇਆ। ਤੇ ਗੋਬਰ ਗੈਸ ਪਲਾਂਟ ਇੱਕ ਚਾਲੂ ਹੋਣ ਵਾਲਾ ਤੇ ਦੂਜਾ ਵੀ ਅਸੀਂ ਕੰਮ ਚਾਲੂ ਕਰ ਰਹੇ ਹਾਂ। ਬਟ ਫਿਲਹਾਲ we are going to make sure ਕਿ ਬਿਲਕੁਲ ਵੀ ਕਾਊ ਡੱਗ ਉਹਦੇ ਵਿੱਚ ਨਾ ਜਾਵੇ ਬੁੱਢੇ ਨਾਲੇ। ਜਿੱਥੇ ਤੱਕ ਡਾਈਂਗ ਦਾ ਸਵਾਲ ਹੈ, ਸਾਰੇ ਸੀ ਟੀ ਪੀਜ਼ ਨੇ ਸਾਨੂੰ ਅੰਡਰਟੇਕਿੰਗ ਦਿੱਤੀ ਹੈ ਤਿੰਨਾਂ ਨੇ ਕਿ ਅਸੀਂ ਤਿੰਨ ਮਹੀਨਿਆਂ ਦੇ ਵਿੱਚ ਜੋ ਨੋਰਮਸ ਹੋਣਗੇ ਉਹ ਅਸੀਂ ਮੀਟ ਕਰਾਂਗੇ ਆਊਟਲੈਟ ਤੇ। ਦੂਜਾ, ਉਸ ਤੋਂ ਇਲਾਵਾ ਕਿਉਂਕਿ ਹੁਣ ਇੱਕ ਦੂਜੇ ਉੱਤੇ ਬੜੇ ਇਲਜ਼ਾਮ ਲੱਗਦੇ, ਜਿੱਦਾਂ ਡਾਈਂਗ ਵਾਲੇ ਕਹਿ ਦਿੰਦੇ ਜੀ ਡੈਰੀ ਕਰਕੇ ਖਰਾਬ ਹੈ, ਡੈਰੀ ਵਾਲੇ ਕਹਿ ਦਿੰਦੇ ਜੀ ਡਾਈਂਗ ਕਰਕੇ ਖਰਾਬ ਹੈ। ਹੁਣ ਡੈਰੀ ਦਾ ਵੇਸਟ ਬਿਲਕੁਲ ਬੰਦ ਹੋ ਜਾਣਾ। We will really come to know ਵੀ ਕਿਹਦਾ ਨੁਕਸ ਹੈ, ਕੀ ਨਹੀਂ। ਜਿਹੜੇ ਜਿਹੜੇ ਯੂਨਿਟ ਬਗੈਰ ਸੀ ਈ ਟੀ ਪੀ ਤੋਂ ਚੱਲ ਰਹੇ ਹੈ, ਨਾ ਕਾਮਨ ਨਾ ਉਹਨਾਂ ਨੇ ਆਪਣੇ ਇੰਡੀਵਿਜੂਅਲ ਲਗਾਏ ਆ, ਉਹ ਅਸੀਂ ਸਾਰੇ ਸਾਰਿਆਂ ਦੇ ਉੱਤੇ ਕਾਰਵਾਈ ਕਰਾਂਗੇ। ਔਰ ਡਿਪਾਰਟਮੈਂਟ ਨੂੰ ਕਿਹਾ ਗਿਆ ਵੀ ਉਹ ਜਲਦੀ ਤੋਂ ਜਲਦੀ ਬੰਦ ਕੀਤੇ ਜਾਣ ਜੇ ਉਹ ਆਪਣੇ ਕਰੈਕਟਿਵ ਸਟੈਪਸ ਨਹੀਂ ਲੈਂਦੇ ਜਿਨ੍ਹਾਂ ਦੇ ਸੈਂਪਲ ਫੇਲ ਹੋ ਰਹੇ। ਪਰ ਜਿਹੜੇ ਸੀ ਈ ਟੀ ਪੀ ਯੂਜ਼ ਕਰ ਰਹੇ ਆ, ਕਾਮਨ ਸੀ ਈ ਟੀ ਪੀ ਪਲਾਂਟਸ, ਉਹ ਸੀ ਈ ਟੀ ਪੀ 'ਚ ਵੀ ਇੰਪਰੂਵਮੈਂਟ ਕਰਾ ਰਹੇ ਆ ਔਰ ਉਹਨਾਂ ਦੀ ਨਿਕਾਸੀ ਕਿੱਥੇ ਕਰਨੀ ਹੈ ਉਹ ਅਸੀਂ ਐਨ ਜੀ ਟੀ ਤੋਂ ਇੰਸਟਰਕਸ਼ਨਸ ਫਰਦਰ ਲਵਾਂਗੇ, ਕਿਉਂਕਿ ਉਹਦੇ ਵਿੱਚ ਕਨਫਲਿਕਟਿੰਗ ਹੈ। ਕਿਤੇ ਲਿਖਿਆ ਹੋਇਆ ਕਿ ਆਪਾਂ ਬੁੱਢੇ ਨਾਲੇ ਵਿੱਚ ਉਹਨੂੰ ਕਰ ਸਕਦੇ ਹਾਂ ਜਾਂ ਬੁੱਢਾ ਦਰਿਆ ਵਿੱਚ ਆਪਾਂ ਉਹ ਉਹ ਪਾ ਸਕਦੇ ਹਾਂ, ਕਿਤੇ ਹੈਗਾ ਨਹੀਂ ਪਾ ਸਕਦੇ। ਸੋ ਉਹਦੇ ਲਈ ਵੀ ਕਲੈਰੀਫਿਕੇਸ਼ਨ ਕਰ ਰਹੇ ਹਾਂ। We are trying to save dyeing industry but not at the cost of environment.